ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 11 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚੋਂ 9 ਟਰੈਕਟਰ ਵਿਕਾਊ ਆ, ਇੱਕ ਵਰਨਾ ਗੱਡੀ ਕਿਸੇ ਭਰਾ ਨੇ ਵੇਚਣੀ ਆ, ਬਹੁਤ ਵਧੀਆ ਵਰਨਾ ਗੱਡੀ ਕਿਸੇ ਭਰਾ ਨੇ ਉਹ ਲੈਣੀ ਹੋਵੇ, ਇੱਕ ਵਰਨਾ ਗੱਡੀ ਵਿਕਾਊ ਲੈ ਕੇ ਆਏ ਆ ਤੇ ਇੱਕ ਟਰਾਲੀ, ਤੇ 11 ਚੀਜ਼ਾਂ ਅੱਜ ਦੀ ਵੀਡੀਓ 'ਚ ਵਿਕਾਊ ਲੈ ਕੇ ਆਏ ਆ। ਕਿਸੇ ਨੇ ਵੀ ਕੋਈ ਵੀ ਚੀਜ਼ ਖਰੀਦਣੀ ਹੁੰਦੀ ਆ ਤੇ ਬਾਈਆਂ ਦਾ ਕੱਲੀ ਕੱਲੀ ਚੀਜ਼ ਵਾਲੇ ਦਾ ਸਕਰੀਨ ਤੇ ਹੁੰਦਾ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਵੀ ਭਰਾ ਨੇ ਵੀਡੀਓ ਪਾਉਣੀ ਹੋਵੇ ਆ ਖੇਤੀਬਾੜੀ ਸੰਦਾਂ ਦੀਆਂ, ਆਪਾਂ ਫ੍ਰੀ ਵੀਡੀਓ ਪਾਉਣੇ ਆ, ਫੋਟੋਆਂ ਭੇਜ ਦਿਆ ਕਰੋ ਤੇ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ। ਫੋਟੋਆਂ ਦਾ ਬਾਈ ਬਹੁਤ ਭਰਾ ਕਹੀ ਜਾਂਦੇ ਆ ਵੀ ਫੋਟੋਆਂ ਤੇ ਉਹ ਚੀਜ਼ ਦਿਸਦੀ ਨਹੀਂ, ਜੇ ਵੀਡੀਓ ਬਣਾ ਕੇ ਦੇ ਦਿਆ ਕਰੋਗੇ ਮਿੰਟ ਡੇਢ ਮਿੰਟ ਦੀ ਤਾਂ ਆਪਾਂ ਸਾਰੀ ਤੁਹਾਡੀ ਮਸ਼ੀਨਰੀ ਵਿਖਾ ਦਿਆ ਕਰਾਂਗੇ। ਤੇ ਫੋਟੋਆਂ ਤੇ ਬਹੁਤ ਲਾਂਭੇ ਆਉਂਦੇ ਆ ਕਈ ਵਾਰੀ, ਬਾਈ ਕਹਿੰਦੇ ਫੋਟੋਆਂ ਤੇ ਚੀਜ਼ ਬਹੁਤ ਵਧੀਆ ਦਿਖਦੀ ਆ ਤੇ ਜਦੋਂ ਜਾ ਕੇ ਦੇਖਣ ਲੱਗਦੇ ਆ ਤੇ ਉੱਥੇ ਅੱਧ ਵੀ ਨੀ ਨਿਬੜਦਾ। ਇਸ ਕਰਕੇ ਬਾਈ ਸਾਰੇ ਭਰਾ, ਕਿਸੇ ਭਰਾ ਨੇ ਵੀ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਉਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮੈਨੂੰ ਮਿੰਟ ਡੇਢ ਮਿੰਟ ਦੀ, ਤੇ ਸਾਰਾ ਆਪਦਾ ਐਡਰੈਸ, ਮਾਡਲ ਮੋਡਲ ਸਾਰਾ ਲਿਖ ਦਿਆ ਕਰੋ ਤੇ ਵੀਡੀਓ ਸਾਰੇ ਪਾਸੇ ਕੈਮਰਾ ਮਾਰ ਦਿਆ ਕਰੋ, ਜਿਹੀ ਜੀ ਤੁਹਾਡੀ ਚੀਜ਼ ਆ ਉਹੋ ਜਿਹੀ ਬਾਈ ਦਿਖਾ ਦਿਆ ਕਰੋ। ਫੋਟੋਆਂ ਤੇ ਉਹ ਜਿਹੀ ਚੀਜ਼ ਨਹੀਂ ਦਿਖਦੀ। ਤੇ ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ ਤੇ ਵੀਡੀਓ ਆਪਾਂ ਫ੍ਰੀ ਪਾਉਣੇ ਆ। ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲਾ ਨੰਬਰ ਟਰੈਕਟਰ ਵਾਲੇ ਬਾਈ ਦਾ, ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਸਾਰੇ ਆਪਦਾ ਐਡਰੈਸ। ਤੇ ਕਿਸੇ ਭਰਾ ਨੇ ਬਈ ਜੌਹਨਡੀਅਰ 5050 ਲੈਣਾ ਹੋਵੇ, ਪਹਿਲਾ ਟਰੈਕਟਰ ਸਾਰੇ ਭਰਾ ਦੇਖ ਲਓ, ਜੌਹਨਡੀਅਰ 5050 ਤੇ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀ ਭਰਾ ਨੇ ਬਈ ਜੌਹਨਡੀਅਰ ਟਰੈਕਟਰ ਲੈਣਾ ਹੋਵੇ ਤੇ ਏਰੀਆ ਬਾਘਾ ਪੁਰਾਣਾ, ਬਾਘਾ ਪੁਰਾਣਾ ਏਰੀਆ ਮੋਗੇ ਜ਼ਿਲ੍ਹੇ 'ਚ ਪੈਂਦਾ ਬਈ ਬਾਘਾ ਪੁਰਾਣਾ, ਬਾਘੇ ਪੁਰਾਣੇ ਏਰੀਏ ਟਰੈਕਟਰ ਖੜਾ ਜੌਹਨਡੀਅਰ 5050। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ 3,95,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਬਈ ਸੋਨਾਲੀਕਾ 50 ਦਾ ਟਰੈਕਟਰ ਲੈਣਾ ਹੋਵੇ ਤੇ 2006 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਬਾਈ ਸੋਨਾਲੀਕਾ 50 ਦਾ ਤੇ ਪਿੰਡ ਘੱਲ ਖੁਰਦ, ਪਿੰਡ ਬਾਈ ਘੱਲ ਖੁਰਦ ਖੜਾ, ਤਲਵੰਡੀ ਭਾਈ ਦੇ ਕੋਲੇ ਪਿੰਡ ਆ ਬਾਈ ਘੱਲ ਖੁਰਦ, ਘੱਲ ਖੁਰਦ ਪਿੰਡ 'ਚ ਟਰੈਕਟਰ ਖੜਾ ਬਾਈ। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ ਤੇ ਬਾਈ ਕਹਿੰਦਾ 2,65,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਸਵਰਾਜ 735 ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ 1999 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 50 ਕੁ ਪੈਸੇ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ 735 ਤੇ ਪਿੰਡ ਮਾੜੀ ਮੁਸਤਫਾ, ਪਿੰਡ ਬਈ ਮਾੜੀ ਮੁਸਤਫਾ, ਬਾਘੇ ਪੁਰਾਣੇ ਕੋਲੇ ਪਿੰਡ ਆ ਤੇ ਮੋਗੇ ਜ਼ਿਲ੍ਹੇ 'ਚ ਪਿੰਡ ਆਉਂਦਾ। ਉੱਥੇ ਟਰੈਕਟਰ ਖੜਾ ਬਾਈ ਦੇ ਘਰੇ ਬਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ 735, ਤੇ ਬਾਈ ਕਹਿੰਦਾ ਸਾਰੇ ਪਾਸਿਓਂ ਓਕੇ ਟਰੈਕਟਰ ਆ ਮੇਰਾ ਬਾਈ ਸਵਰਾਜ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਸਵਰਾਜ ਟਰੈਕਟਰ ਲੈ ਜਾਓ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ 1,65,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਸਵਰਾਜ ਟਰੈਕਟਰ ਦੇਊਂਗਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ 735, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਸਵਰਾਜ 855 ਟਰੈਕਟਰ ਲੈਣਾ ਹੋਵੇ ਤੇ 2007 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਪਏ ਆ ਬਾਈ। ਕਿਸੇ ਵੀ ਭਰਾ ਨੇ ਬਈ ਸਵਰਾਜ 855 ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਦਿਉਣ ਟਰੈਕਟਰ ਖੜਾ, ਦਿਉਣ ਪਿੰਡ, ਜ਼ਿਲ੍ਹਾ ਬਠਿੰਡੇ 'ਚ ਪਿੰਡ ਆਉਂਦਾ ਬਾਈ। ਕਿਸੇ ਵੀ ਭਰਾ ਨੇ ਬਈ 855 ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 3,25,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਲੈਣਾ ਹੋਵੇ ਫੋਰਡ 3600, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਮੋਡੀਫਾਈ ਹੋਇਆ ਟਰੈਕਟਰ ਲੈਣਾ ਹੋਵੇ ਤੇ ਜਮਾਂ ਨਵਾਂ ਟਰੈਕਟਰ ਬਣਾਇਆ ਬਾਈ ਬਾਈਆਂ ਦਾ, ਤੇ ਬਾਈਆਂ ਦਾ ਗਿੱਲ ਫਾਰਮ ਵਾਲਾ ਟਰੈਕਟਰ ਆ ਬਾਈ ਇਹ, ਲੁਧਿਆਣੇ ਵਾਲਿਆਂ ਦਾ, ਗਿੱਲ ਫਾਰਮ ਵਾਲਿਆਂ ਦਾ, ਲੁਧਿਆਣੇ ਵਾਲਿਆਂ ਦਾ ਟਰੈਕਟਰ ਆ ਬਾਈ ਇਹ। ਤੇ 1993 ਮਾਡਲ ਆ ਤੇ ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ ਤੇ ਸਾਰੇ ਪਾਸੇ ਟਰੈਕਟਰ ਬਈ ਨਵਾਂ ਹੀ ਪਿਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਫੋਰਡ ਬਈ, ਮੋਡੀਫਾਈ ਹੋਇਆ ਵਾ 3600, ਤੇ ਬਾਈ ਕਹਿੰਦੇ ਪੂਰੇ 2 ਲੱਖ ਦੇ ਆਸੇ-ਪਾਸੇ ਟਰੈਕਟਰ ਦੇ ਦਾਂਗੇ ਬਾਈ। ਤੇ ਲੁਧਿਆਣੇ ਵਾਲਿਆਂ ਦਾ ਬਾਈਆਂ ਟਰੈਕਟਰ ਆ, ਗਿੱਲ ਫਾਰਮ ਵਾਲਿਆਂ ਦਾ। ਕਿਸੇ ਵੀ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਜਾਂ ਕੋਈ ਮੋਡੀਫਾਈ ਟਰੈਕਟਰ ਕਰਾਉਣਾ ਹੋਵੇ ਤੇ ਬਾਈਆਂ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਫਾਰਮ 60 ਟਰੈਕਟਰ ਲੈਣਾ ਹੋਵੇ ਤੇ 2006 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਨਵੇਂ ਆ। ਕਿਸੇ ਵੀ ਭਰਾ ਨੇ ਬਈ ਲੈਣਾ ਹੋਵੇ ਟਰੈਕਟਰ ਫਾਰਮ 60, ਤੇ ਇਹ ਪਿੰਡ ਬਿਸ਼ਨੰਦੀ ਖੜਾ, ਜੈਤੋ ਦੇ ਕੋਲੇ ਪਿੰਡ ਆ ਬਾਈ ਬਿਸ਼ਨੰਦੀ ਤੇ ਜ਼ਿਲ੍ਹਾ ਫਰੀਦਕੋਟ ਚ ਆਉਂਦਾ ਪਿੰਡ। ਬਿਸ਼ਨੰਦੀ ਪਿੰਡ ਖੜਾ ਬਈ ਟਰੈਕਟਰ। ਕਿਸੇ ਵੀ ਭਰਾ ਨੇ ਬਈ ਲੈਣਾ ਹੋਵੇ ਟਰੈਕਟਰ ਤੇ ਬਾਈ ਕਹਿੰਦਾ 2,75,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਫਾਰਮ 60 ਮੇਰਾ ਟਰੈਕਟਰ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਮੇਰਾ ਟਰੈਕਟਰ ਲੈ ਜਾਓ। ਤੇ ਸਾਰੇ ਪਾਸੋਂ ਮੇਰਾ ਟਰੈਕਟਰ ਓਕੇ ਆ ਤੇ 2,75,000 ਦੇ ਆਸੇ-ਪਾਸੇ ਬਾਈ ਟਰੈਕਟਰ ਦੇਊਗਾ। ਤੇ ਬਾਈ ਦਾ ਬਈ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਭਰਾ ਨੇ 3600 ਫੋਰਡ ਟਰੈਕਟਰ ਲੈਣਾ ਹੋਵੇ ਤੇ 1991 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਮਗਰਲੇ ਟਾਇਰ 70-80 ਪੈਸੇ ਆ ਤੇ ਮੂਹਰਲੇ ਬਾਈ ਜਮਾਂ ਨਵੇਂ ਆ। ਕਿਸੇ ਵੀ ਭਰਾ ਨੇ ਬਾਈ ਫੋਰਡ ਟਰੈਕਟਰ ਲੈਣਾ ਹੋਵੇ 3600, ਤੇ ਪਿੰਡ ਮਾੜੀ ਮੁਸਤਫਾ, ਪਿੰਡ ਬਈ ਮਾੜੀ ਮੁਸਤਫਾ, ਬਾਘੇ ਪੁਰਾਣੇ ਕੋਲੇ ਪਿੰਡ ਆ, ਮੋਗੇ ਜ਼ਿਲ੍ਹੇ 'ਚ ਪਿੰਡ ਆਉਂਦਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਫੋਰਡ ਟਰੈਕਟਰ ਬਾਈ, ਬਾਈ ਕਹਿੰਦਾ ਸਾਰੇ ਪਾਸਿਓਂ ਓਕੇ ਟਰੈਕਟਰ ਆ ਮੇਰਾ ਫੋਰਡ ਬਾਈ। ਤੇ 1 ਲੱਖ ਤੇ 65,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਭਰਾ ਨੇ DI 265 tractor ਲੈਣਾ ਹੋਵੇ ਤੇ 2001 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 70-80 ਪੈਸੇ ਪਏ ਆ ਬਾਈ। ਤੇ ਸਾਰੇ ਪਾਸੇ ਬਾਈ ਕਹਿੰਦਾ DI tractor ਮੇਰਾ ਓਕੇ ਆ। ਕਿਸੇ ਭਰਾ ਨੇ ਬਈ DI tractor ਲੈਣਾ ਹੋਵੇ 265 ਤੇ ਬਾਈ ਕਹਿੰਦਾ 2 ਲੱਖ ਤੇ 15,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਏਰੀਆ ਬਾਘਾ ਪੁਰਾਣਾ, ਏਰੀਆ ਬਾਈ ਬਾਘਾ ਪੁਰਾਣਾ ਮੋਗੇ ਜ਼ਿਲ੍ਹੇ ਚ ਪੈਂਦਾ ਬਾਘਾ ਪੁਰਾਣਾ ਏਰੀਆ, ਉੱਥੇ ਟਰੈਕਟਰ ਖੜਾ ਬਾਘੇ ਪੁਰਾਣੀ ਏਰੀਏ 'ਚ ਬਾਈ। ਕਿਸੇ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਲੈਣਾ ਹੋਵੇ DI 475 tractor ਤੇ 2005 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਨਵੇਂ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ DI 475 tractor ਬਾਈ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ ਟਰੈਕਟਰ ਖੜਾ ਬਾਈ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2 ਲੱਖ ਤੇ 60,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਵਰਨਾ ਗੱਡੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਵਰਨਾ ਕਾਰ ਕਿਸੇ ਭਰਾ ਨੇ ਵੀ ਲੈਣੀ ਹੋਵੇ ਵਰਨਾ ਕਾਰ ਤੇ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ। ਤੇ ਬਾਈ ਕਹਿੰਦਾ ਵਰਨਾ ਕਾਰ ਮੇਰੀ ਬਾਈ ਸਾਰੇ ਪਾਸਿਓਂ ਓਕੇ ਗੱਡੀ ਆ ਤੇ ਘਰੇ ਬਾਈ ਨੇ ਸ਼ੌਂਕ ਨਾਲ ਕਾਰ ਰੱਖੀ ਆ, ਕੋਈ ਵਪਾਰੀ ਨਹੀਂ ਬਾਈ। ਕਿਸੇ ਭਰਾ ਨੇ ਬਈ ਵਰਨਾ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸਿਓਂ ਚੈੱਕ ਕਰਕੇ ਗੱਡੀ ਲੈ ਕੇ ਜਾਓ ਬਾਈ, ਸਾਰੇ ਪਾਸਿਓਂ ਓਕੇ ਗੱਡੀ ਆ ਮੇਰੀ। ਕਿਸੇ ਭਰਾ ਨੇ ਬਈ ਵਰਨਾ ਕਾਰ ਲੈਣੀ ਹੋਵੇ ਤੇ ਪਿੰਡ ਕੋਟਲੀ ਅਬਲੂ ਖੜੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ ਅਬਲੂ, ਕੋਟਲੀ ਕਾਰ ਖੜੀ ਆ ਵਰਨਾ ਬਾਈ। ਕਿਸੇ ਭਰਾ ਨੇ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 50,000 ਦੇ ਆਸੇ-ਪਾਸੇ ਮੈਂ ਕਾਰ ਦੇਊਂਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਟਰਾਲੀ ਲੈਣੀ ਹੋਵੇ, ਇਹ 10-6 ਟਰਾਲੀ ਆ ਬਾਈ, 6 ਫੁੱਟ ਚੌੜੀ ਤੇ 10 ਫੁੱਟ ਲੰਮੀ ਟਰਾਲੀ ਆ। ਕਿਸੇ ਭਰਾ ਨੇ ਵੀ ਟਰਾਲੀ ਲੈਣੀ ਹੋਵੇ ਤੇ ਟਾਇਰ 40-45 ਪੈਸੇ ਪਏ ਆ ਤੇ ਬੈੱਡ ਵਾਲੀ ਟਰਾਲੀ ਆ, ਬਗੈਰ ਜੈਕ ਤੋਂ, ਬਗੈਰ ਬਾਈ ਜੈਕ ਤੋਂ ਆ, ਬੈੱਡ ਵਾਲੀ ਟਰਾਲੀ ਆ। ਕਿਸੇ ਭਰਾ ਨੇ ਵੀ ਟਰਾਲੀ ਲੈਣੀ ਹੋਵੇ ਤੇ ਪਿੰਡ ਕਲਿਆਣ, ਪਿੰਡ ਕਲਿਆਣ ਨਥਾਣੇ ਕੋਲੇ ਪਿੰਡ ਆ ਤੇ ਜ਼ਿਲ੍ਹਾ ਬਠਿੰਡੇ 'ਚ ਆਉਂਦਾ ਪਿੰਡ ਬਾਈ ਕਲਿਆਣ ਪਿੰਡ। ਕਲਿਆਣ ਪਿੰਡ ਟਰਾਲੀ ਖੜੀ ਆ। ਕਿਸੇ ਭਰਾ ਨੇ ਬਈ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 65,000 ਦੇ ਆਸੇ-ਪਾਸੇ ਮੈਂ ਟਰਾਲੀ ਬਈ ਦੇ ਦੂੰਗਾ। ਟਰਾਲੀ ਪੂਰੀ ਵਜਨ ਵਾਲੀ ਆ, ਭਾਰੀ ਆ ਤੇ ਊਂ ਵੀ ਟਰਾਲੀ ਸਾਫ਼ ਆ ਬਾਈ। ਕਿਸੇ ਭਰਾ ਨੇ ਵੀ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 65,000 ਦੇ ਆਸੇ-ਪਾਸੇ ਟਰਾਲੀ ਦੇਊਂਗਾ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ ਟਰਾਲੀ ਵਾਲੇ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ 11 ਸੀ ਬਾਈ ਖੇਤੀਬਾੜੀ ਸੰਦਾਂ ਦੀਆਂ, ਤੇ ਆਪਾਂ 11 ਦੀਆਂ 11 ਹੀ ਦਿਖਾਤੀਆਂ। ਤੇ ਕੱਲ ਨੂੰ ਵਿਕਾਊ ਸੰਦ ਖੇਤੀਬਾੜੀ ਆਪਾਂ ਫੇਰ ਲੈ ਕੇ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।